ਸ਼ਲੋਕ ਮਹੱਲਾ ਪਹਿਲਾ ਦੇ ਅੰਦਰ ਸਾਨੂੰ ਫਰਮਾ ਰਹੇ ਨੇ। ਕੀ ਫਰਮਾ ਰਹੇ ਨੇ? ਇਸ ਮਨੁੱਖਤਾ ਨੂੰ ਸਮਝਾ ਰਹੇ ਨੇ। ਮਨੁੱਖਤਾ ਨੂੰ ਸਮਝਾਉਣ ਦਾ ਮਤਲਬ ਕਿ ਸਾਨੂੰ ਕੁਝ ਗਿਆਨ ਰਾਹੀਂ ਸਮਝਾ ਰਹੇ ਨੇ, ਗਿਆਨ ਰਾਹੀਂ ਸਾਨੂੰ ਸਮਝਾਉਣਾ ਕਰ ਰਹੇ ਨੇ ਕਿ ਬੰਦਿਆ, ਕੁਝ ਸਮਝਣ ਦੀ ਕੋਸ਼ਿਸ਼ ਕਰ, ਕੁਝ ਸਮਝਣ ਦੀ ਕੋਸ਼ਿਸ਼ ਕਰ ਕਿ ਜੋ ਗੁਰਬਾਣੀ ਕਹਿ ਰਹੀ ਹੈ ਉਹਨੂੰ ਤੂੰ ਸਮਝ ਔਰ ਤੇਰੇ ਇਹ ਵਿਚਾਰ ਕੰਮ ਆ ਜਾਣ, ਵਿਚਾਰ ਕੰਮ ਆ ਜਾਣ। ਹੁਣ ਗੁਰੂ ਪਿਆਰੇ, ਕੁਝ ਹਦਾਇਤਾਂ ਨੇ ਜੋ ਆਪਾਂ ਹਰ ਘੜੀ, ਹਰ ਪਲ, ਹਰ ਕਥਾ ਦੇ ਦੌਰਾਨ ਸਭ ਤੋਂ ਪਹਿਲਾਂ ਆਪਾਂ ਉਹਨਾਂ ਤੇ ਪਹਿਰਾ ਦਿੱਤਾ ਹੈ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਜਿਹੜੀਆਂ ਸਾਡੇ ਕੰਮ ਆ ਜਾਣ, ਜੋ ਜ਼ਿੰਦਗੀ ਦੇ ਵਿੱਚ ਉਹ ਗੱਲਾਂ ਕੰਮ ਆ ਜਾਣ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਸਮਝਾ ਰਹੇ ਨੇ ਕਿ ਸਭ ਤੋਂ ਪਹਿਲਾਂ ਅਸੀਂ ਆਪਣੇ ਆਪ ਤੇ, ਭਾਵ ਆਪਣੇ ਆਪ ਤੇ ਅਸੀਂ ਕਾਬੂ ਪਾਉਣਾ ਹੈ। ਹੁਣ ਸੰਸਾਰ ਦੇ ਅੰਦਰ ਕੀ ਹੈ? ਇਨਸਾਨ ਬੇਵੱਸ ਹੈ। ਇਹ ਇਨਸਾਨ ਦੇ ਵੱਸ ਦੀ ਵੀ ਗੱਲ ਨਹੀਂ। ਕਿਉਂ ਨਹੀਂ ਵੱਸ ਦੀ ਗੱਲ? ਕਿਉਂਕਿ ਇਹਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਕੀ ਕਰ ਰਿਹਾ। ਆਪਣੇ ਆਪ ਨੂੰ ਤਾਂ ਬੜੇ ਸੋਹਣੇ ਕੰਮ ਕਰ ਰਿਹਾ, ਚੰਗੇ ਕੰਮ ਕਰ ਰਿਹਾ, ਪਰ ਉਹ ਗੁਰੂ ਨੂੰ ਚੰਗੇ ਨਹੀਂ ਲੱਗਦੇ, ਉਹ ਕੰਮ ਗੁਰੂ ਨੂੰ ਚੰਗੇ ਨਹੀਂ ਲੱਗਦੇ। ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਇਹ ਮਨੁੱਖਤਾ ਨੂੰ ਸਮਝਾ ਰਹੇ ਨੇ ਕਿ ਹੇ ਭਾਈ, ਹੇ ਜੀਵ, ਹੇ ਬੰਦੇ, ਤੂੰ ਕਿਸੇ ਨੂੰ ਰੁੱਖੇ ਬਚਨ ਨਾ ਬੋਲ, ਰੁੱਖੇ ਬਚਨ ਨਾ ਬੋਲ, ਕਿਸੇ ਨੂੰ ਮੰਦੇ ਬੋਲ ਨਾ ਬੋਲ, ਕਿਸੇ ਨੂੰ ਮੰਦੇ ਬੋਲ ਨਾ ਬੋਲ। ਇਹ ਤੇਰਾ ਨੁਕਸਾਨ ਕਰਨਗੇ, ਇਹ ਆਪਣਾ ਗੁਰੂ ਪਿਆਰਿਓ ਨੁਕਸਾਨ ਕਰਨਗੇ। ਭਾਵ ਸਾਨੂੰ ਹੁਣ ਲੋਕ ਦੇ ਵਿੱਚ ਨਹੀਂ ਪਤਾ ਲੱਗਦਾ ਕਿ ਅਸੀਂ ਗੁਰੂ ਪਿਆਰਿਓ ਇੱਟ ਦਾ ਜਵਾਬ ਪੱਥਰ 'ਚ ਦੇਣ ਨੂੰ ਤਿਆਰ ਹੋ ਜਾਂਦੇ ਹਾਂ। ਇੱਟ ਦਾ ਜਵਾਬ ਪੱਥਰ 'ਚ ਦੇਣ ਨੂੰ ਤਿਆਰ ਹੋ ਜਾਂਦੇ ਕਿ ਅਸੀਂ ਉਹਨੇ ਇੱਟ ਮਾਰੀ ਹੈ ਤੇ ਮੈਂ ਪੱਥਰ ਮਾਰੂੰਗਾ। ਗੁਰੂ ਪਿਆਰਿਓ, ਜੇ ਤਾਂ ਗੁਰੂ ਦੀ ਮੱਤ ਦੇ ਅਨੁਸਾਰ ਚੱਲਣਾ ਹੈ, ਜੇ ਆਪਣਾ ਜੰਮਣ ਮਰਨ ਖਤਮ ਕਰਨਾ ਹੈ, ਤਾਂ ਸਾਨੂੰ ਗੁਰੂ ਪਿਆਰਿਓ ਇੱਟ ਦਾ ਜਵਾਬ ਪੱਥਰ 'ਚ ਨਹੀਂ ਦੇਣਾ ਚਾਹੀਦਾ। ਕਿਉਂ ਕਿ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਕਿ ਨਹੀਂ ਭਾਈ, ਇਹ ਤੇਰਾ ਕੰਮ ਨਹੀਂ ਹੈ, ਇਹ ਤੇਰਾ ਕੰਮ ਨਹੀਂ ਹੈ। ਉਹ ਮਨਮੁਖ ਹੈ, ਜੋ ਇੱਟ ਮਾਰ ਰਿਹਾ ਹੈ, ਉਹ ਮਨਮੁਖ ਹੈ। ਜੋ ਮੰਦੇ ਬੋਲ ਬੋਲ ਰਿਹਾ ਹੈ, ਉਹ ਮਨਮੁਖ ਹੈ। ਉਹਨੇ ਸੰਗਤ ਨਹੀਂ ਕੀਤੀ। ਪਰ ਤੂੰ ਤਾਂ ਸੰਗਤ ਕਰ ਰਿਹਾ ਹੈ ਬੰਦਿਆ, ਤੈਨੂੰ ਤਾਂ ਗਿਆਨ ਹੈ। ਕਿਹਨਾਂ ਨੂੰ ਕਹਿ ਰਿਹਾ ਗੁਰੂ ਪਿਆਰਿਓ? ਜੋ ਗੁਰੂ ਦੀ ਮੱਤ ਲੈ ਕੇ ਚੱਲਦੇ ਨੇ। ਇਹਦੇ ਵਿੱਚ ਗੁਰੂ ਸਾਹਿਬ ਕਹਿ ਰਹੇ ਨੇ, ਇਹ 'ਚ ਭਾਈ ਤੇਰਾ ਹੀ ਨੁਕਸਾਨ ਹੈ। ਇਹ 'ਚ ਕੀ ਹੈ? ਕਿਹਦਾ ਨੁਕਸਾਨ ਹੈ? ਭਾਵ ਨੁਕਸਾਨ ਜਿਹੜਾ ਗੁਰਮੁਖ ਸੰਗ ਕਰਦਾ ਹੈਗਾ, ਸੰਗਤ ਕਰਦਾ ਹੈ, ਚੰਗੇ ਸੰਕੇਤ ਲੈ ਕੇ ਚੱਲਦਾ ਹੈ, ਗੁਰੂ ਦੀ ਗੱਲ ਮੰਨਣ ਦੀ ਕੋਸ਼ਿਸ਼ ਕਰਦਾ ਹੈ, ਉਹਦਾ ਜ਼ਿਆਦਾ ਨੁਕਸਾਨ ਹੈ। ਉਹ ਤਾਂ ਮਨਮੁਖ ਹੈ ਹੀ, ਉਹ ਤਾਂ ਮਨਮੁਖ ਹੈ ਹੀ ਗੁਰੂ ਪਿਆਰਿਓ। ਤਾਂ ਆਪਾਂ ਮਨਮੁਖ ਨਹੀਂ ਹੋਣਾ, ਆਪਾਂ ਮਨਮੁਖ ਨਹੀਂ ਹੋਣਾ। ਕਿਉਂ ਕਿ ਅਸੀਂ ਗੁਰੂ ਦੀ ਗੱਲ ਮੰਨ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ। ਕਿਉਂਕਿ ਇਹ ਝਗੜੇ ਗੁਰੂ ਪਿਆਰਿਓ ਸਾਡੇ ਨਹੀਂ, ਇਹ ਸਾਡੇ ਵੱਸ ਦੀ ਗੱਲ ਨਹੀਂ ਹੈ। ਆਪਾਂ ਪਹਿਲਾਂ ਵੀ ਵਿਚਾਰ ਕੀਤੀ ਹੈ ਕਿ ਇਹ ਵੱਸ ਦੀ ਗੱਲ ਨਹੀਂ ਹੈ ਸਾਡੇ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਪਿਤਾ ਪਰਮਾਤਮਾ ਸਾਨੂੰ ਸਮਝਾ ਰਹੇ ਨੇ ਕਿ ਭਗਤ ਕਬੀਰ ਜੀ ਜੋ ਗੁਰੂ ਸਾਹਿਬ ਦੇ ਵਿੱਚ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਨੇ, ਉਹ ਆਪਾਂ ਨੂੰ ਸਮਝਾ ਰਹੇ ਨੇ ਕਿ ਕਹੇ ਕਬੀਰ ਪਾਂਚੋਂ ਕਾ ਝਗੜਾ ਝਗੜਤ ਜਨਮ ਗਵਾਇਆ। ਆਪਾਂ ਫੇਰ ਪੰਕਤੀ ਪੜ੍ਹੀਏ, ਕਹੇ ਕਬੀਰ ਪਾਂਚੋਂ ਕਾ ਝਗੜਾ ਝਗੜਤ ਜਨਮ ਗਵਾਇਆ। ਹੁਣ ਝਗੜਾ ਕਿਹਦਾ ਹੈ? ਪੰਜ ਕੌਣ ਹੈ? ਪੰਜ ਕੌਣ ਹੈ? ਆਪਾਂ ਸ਼ੁਰੂ ਤੋਂ ਹੀ ਇਹ ਗਿਆਨ ਦਿੰਦੇ ਆ ਰਹੇ ਹਾਂ ਗੁਰੂ ਪਿਆਰੇ, ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਬੰਦੇ ਦੀ ਦੇਹੀ ਦੇ ਅੰਦਰ ਪੰਜ ਚੋਰ ਹੈ। ਗੁਰਬਾਣੀ ਨੇ ਉਹਨਾਂ ਨੂੰ ਚੋਰ ਕਿਹਾ ਹੈ, ਪਰ ਉਹ ਪਿਤਾ ਪਰਮਾਤਮਾ ਦੀ ਅੰਸ਼ ਹੈ ਉਹ ਵੀ। ਉਹ ਕੌਣ ਨੇ? ਪੰਜ ਚੋਰ ਕੌਣ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਸੇ ਕਰਕੇ ਗੁਰਬਾਣੀ ਨੇ ਆਪਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਪਿਤਾ ਪਰਮਾਤਮਾ ਨੇ ਕਿ ਭਾਈ ਉਹ ਤਾਂ ਚੋਰ ਨੇ, ਉਹ ਤੇਰੇ ਅੰਦਰ ਪੰਜ ਬੈਠੇ ਨੇ, ਝਗੜਾ ਉਹਨਾਂ ਦਾ ਹੈ, ਝਗੜਾ ਸਾਡਾ ਨਹੀਂ ਹੈ। ਕਿਉਂਕਿ ਜਿਹੜਾ ਮਨਮੁਖ ਝਗੜਾ ਕਰ ਰਿਹਾ ਹੈ, ਉਹਦੇ ਵਿੱਚੋਂ ਪੰਜ ਬੈਠੇ ਨੇ, ਉਹ ਸਵਾਰ ਨੇ, ਉਹਤੇ ਸਵਾਰ ਨੇ। ਤਾਂ ਸਾਨੂੰ ਭੇਦ ਹੈ ਕਿ ਨਹੀਂ, ਅਸੀਂ ਇਹ ਕੰਮ ਨਹੀਂ ਕਰਨਾ। ਕਿ ਆਪਾਂ ਰੋਜ਼ ਗੁਰੂ ਦੇ ਦਰ ਤੇ ਬਹਿੰਦੇ ਹਾਂ, ਆਪਾਂ ਸੰਗਤ ਕਰਦੇ ਹਾਂ, ਗੁਰੂ ਸਾਹਿਬ ਰੋਜ਼ ਸਮਝਾਉਂਦੇ ਨੇ, ਤਾਂ ਸਾਨੂੰ ਇਹ ਚੀਜ਼ ਸਮਝਣਾ ਗੁਰੂ ਪਿਆਰਿਓ ਕਿ ਅਸੀਂ ਕਿਸੇ ਨੂੰ ਫਿੱਕੇ ਬੋਲ ਨਹੀਂ ਬੋਲਣੇ, ਮਾੜੇ ਬਚਨ ਨਹੀਂ ਕਹਿਣੇ, ਕਿਸੇ ਦੀ ਨਿੰਦਿਆ ਨਹੀਂ ਕਰਨੀ, ਕਿਸੇ ਦੀ ਚੁਗਲੀ ਨਹੀਂ ਕਰਨੀ, ਅਸੀਂ ਕਿਸੇ ਦਾ ਹੱਕ ਨਹੀਂ ਖਾਣਾ। ਇਹ ਭਗਤੀ ਦੇ ਵਿੱਚ ਸਭ ਤੋਂ ਇੱਕ ਨੰਬਰ ਦਾ ਇਹ ਦਰਜਾ ਹੈ ਜਿਹੜਾ ਸਾਨੂੰ ਮੰਨਣਾ ਬਹੁਤ ਜ਼ਰੂਰੀ ਹੈ। ਪਹਿਲੇ ਨੰਬਰ ਤੇ ਸਾਨੂੰ ਇਹ ਮੰਨਣਾ ਜ਼ਰੂਰੀ ਹੈ, ਪਰਹੇਜ਼ ਜ਼ਰੂਰੀ ਨੇ। ਜਿੰਨਾ ਚਿਰ ਅਸੀਂ ਪਰਹੇਜ਼ ਨਹੀਂ ਕਰਦੇ, ਓਨਾ ਚਿਰ ਗੁਰੂ ਪਿਆਰਿਓ ਸਾਡੀ ਕੀਤੀ ਹੋਈ ਭਗਤੀ, ਜਾਂ ਅਸੀਂ ਗੁਰੂ ਘਰ ਆ ਕੇ ਮੱਥਾ ਟੇਕ ਰਹੇ ਹਾਂ, ਜਾਂ ਅਸੀਂ ਕਿਸੇ ਧਾਮਾਂ ਯਾਤਰਾ ਤੇ ਜਾ ਰਹੇ ਹਾਂ, ਤੀਰਥਾਂ ਤੇ ਜਾ ਰਹੇ ਹਾਂ, ਜਾਂ ਘਰਾਂ ਦੇ ਵਿੱਚ ਆਪਾਂ ਸੰਗਤ ਕਰਾ ਰਹੇ ਹਾਂ, ਉਹਦਾ ਕੋਈ ਲਾਭ ਨਹੀਂ ਹੋਣਾ ਜੇ ਅਸੀਂ ਆ ਪਰਹੇਜ਼ਾਂ ਤੇ ਪਹਿਰਾ ਨਹੀਂ ਦਿੱਤਾ। ਇਹ ਪਰਹੇਜ਼ ਨੇ ਗੁਰੂ ਪਿਆਰਿਓ। ਭਗਤੀ ਕਰਨ ਤੋਂ ਪਹਿਲਾਂ ਸਭ ਤੋਂ ਜ਼ਿਆਦਾ ਜ਼ੋਰ ਅਸੀਂ ਇਹਨਾਂ ਪਰਹੇਜ਼ਾਂ ਤੇ ਦੇਣਾ ਹੈ। ਉਹ ਪਰਹੇਜ਼ ਕਿਹੜੇ ਨੇ? ਜੋ ਆਪਾਂ ਵਿਚਾਰ ਕਰ ਲਈ ਗੁਰੂ ਪਿਆਰਿਓ, ਇਹਨਾਂ ਤੇ ਆਪਾਂ ਪਹਿਰਾ ਦੇਣਾ ਹੈ। ਜਿਸ ਤਰ੍ਹਾਂ ਦੁਨਿਆਵੀ ਤੌਰ ਤੇ ਆਪਾਂ ਨੂੰ ਕੋਈ ਰੋਗ ਲੱਗਿਆ ਹੈ ਜਾਂ ਪੀੜਾ ਹੋ ਰਹੀ ਹੈ, ਅਸੀਂ ਡਾਕਟਰ ਕੋਲ ਜਾ ਕੇ ਦਵਾਈ ਮੰਗਦੇ ਹਾਂ। ਡਾਕਟਰ ਇੱਕ ਸਲਾਹ ਦਿੰਦਾ ਹੈ, ਦਵਾਈ ਦੇਣ ਤੋਂ ਬਾਅਦ ਕਹਿੰਦਾ ਦਵਾਈ ਲੈ ਜਾ, ਇਹਨੂੰ ਦਵਾਈ ਨੂੰ ਇਸ ਢੰਗ ਨਾਲ ਖਾਈਂ, ਪਰ ਨਾਲ ਨਾਲ ਇਹਨਾਂ ਜੋ ਗੱਲ ਮੈਂ ਕਹਿ ਰਿਹਾ ਉਹ 'ਤੇ ਧਿਆਨ ਦੇਈਂ, ਉਹ 'ਤੇ ਪਹਿਰਾ ਦੇਣਾ ਹੈ। ਤੂੰ ਖੱਟੀ ਮਿੱਠੀ ਜਾਂ ਤਲੀ ਹੋਈ ਚੀਜ਼ ਨਹੀਂ ਖਾਣੀ। ਇਹ ਤੇ ਪਰਹੇਜ਼, ਇਹ ਪਰਹੇਜ਼ ਦੱਸੇ ਉਹਨੂੰ। ਇਸੇ ਤਰ੍ਹਾਂ ਹੀ ਗੁਰੂ ਪਿਆਰਿਓ, ਭਗਤੀ ਕਰਨ ਤੋਂ ਪਹਿਲਾਂ ਇਹ ਗੁਰੂ ਸਾਹਿਬ ਸਾਨੂੰ ਪਰਹੇਜ਼ ਸਮਝਾ ਰਹੇ ਨੇ। ਪਰਹੇਜ਼ ਨਹੀਂ, ਤੂੰ ਬੰਦਿਆ ਇਹ ਨਹੀਂ ਕਰਨਾ, ਜੇ ਤੂੰ ਕਰੇਂਗਾ, ਨਿੰਦਿਆ ਕਰੇਂਗਾ, ਤੈਨੂੰ ਸਜ਼ਾ ਮਿਲੇਗੀ। ਜੇ ਕਿਸੇ ਨੂੰ ਫਿੱਕੇ ਬੋਲ ਬੋਲੇਗਾ, ਤੈਨੂੰ ਸਜ਼ਾ ਮਿਲੇਗੀ। ਇੱਥੇ ਹੁਣ ਪਹਿਲੇ ਪਾਤਸ਼ਾਹ ਸਮਝਾ ਰਹੇ ਨੇ ਗੁਰੂ ਪਿਆਰਿਓ ਆਪਾਂ ਨੂੰ, ਆਸਾ ਦੀ ਵਾਰ ਦੇ ਵਿੱਚ ਆਪਾਂ ਨੂੰ ਪਹਿਲੇ ਪਾਤਸ਼ਾਹ ਸਮਝਾ ਰਹੇ ਨੇ ਕਿ ਸ਼ਲੋਕ ਮਹੱਲਾ ਪਹਿਲਾ ਕੀ ਕਹਿ ਰਹੇ ਨੇ ਪਾਤਸ਼ਾਹ? ਨਾਨਕ ਫਿੱਕੈ ਬੋਲੀਐ ਤਨ ਮਨ ਫਿੱਕਾ ਹੋਏ। ਹੁਣ ਗੁਰੂ ਸਾਹਿਬ ਕਹਿ ਰਹੇ ਨੇ ਕਿ ਅਸੀਂ ਗੁਰੂ ਦੀ ਗੱਲ ਮੰਨਾਂਗੇ ਨਹੀਂ? ਮੰਨਾਂਗੇ ਗੁਰੂ ਦੀ ਗੱਲ। ਗੁਰੂ ਸਾਹਿਬ ਸਾਨੂੰ ਪਹਿਲੇ ਪਾਤਸ਼ਾਹ ਹੀ ਹੈ ਸਾਡੇ, ਉਹ ਸਮਝਾ ਰਹੇ ਨੇ ਕਿ ਬੰਦਿਆ ਤੂੰ ਕਿਸੇ ਨੂੰ ਫਿੱਕੇ ਬੋਲ ਨਹੀਂ ਬੋਲਣੇ, ਰੁੱਖੇ ਬਚਨ ਨਹੀਂ ਕਹਿਣੇ ਕਿਸੇ ਨੂੰ, ਤੇ ਤੇਰਾ ਤਨ ਮਨ ਰੁੱਖਾ ਹੋ ਜਾਏਗਾ, ਤੇਰਾ ਮੁਖ ਤੋਂ ਬੋਲ ਬੋਲੇ, ਤੇਰਾ ਜੀਭਾ ਵੀ ਫਿੱਕੀ ਹੋ ਜਾਏਗੀ, ਤੇਰੀ ਰਸਨਾ ਵੀ ਫਿੱਕੀ ਹੋ ਜਾਏਗੀ, ਤੈਨੂੰ ਸਜ਼ਾ ਹੋਰ ਮਿਲੇਗੀ। ਕੀ ਕਹਿ ਰਿਹਾ ਪਾਤਸ਼ਾਹ ਕਿ ਨਾਨਕ ਫਿੱਕੈ ਬੋਲੀਐ ਤਨ ਮਨ ਫਿੱਕਾ ਹੋਏ। ਕਹਿੰਦਾ ਤੇਰਾ ਤਨ ਮਨ ਵੀ ਸਾਰਾ ਫਿੱਕਾ ਪੈ ਜਾਏਗਾ। ਫਿਰ ਹੁਣ ਇਹ ਆਪਾਂ ਗੁਰੂ ਪਿਆਰਿਓ ਸਮਝੋ, ਆਪਣੇ ਅੰਦਰ ਝਾਤੀ ਮਾਰੋ, ਜੇ ਅਸੀਂ ਗੁਰੂ ਘਰ ਆ ਵੀ ਰਹੇ ਹਾਂ, ਭਗਤੀ ਵੀ ਕਰ ਰਹੇ ਹਾਂ, ਅਸੀਂ ਸੰਗਤ ਵੀ ਕਰ ਰਹੇ ਹਾਂ, ਫਿਰ ਅਸੀਂ ਗੁਰੂ ਪਿਆਰਿਓ ਝਗੜੇ ਕਰ ਰਹੇ ਹਾਂ, ਅਸੀਂ ਕਿਸੇ ਨੂੰ ਫਿੱਕੇ ਬੋਲ ਬੋਲ ਰਹੇ, ਕਿਸੇ ਦਾ ਹੱਕ ਖਾ ਰਹੇ ਹਾਂ, ਤੇ ਪਰਮਾਤਮਾ ਇਹਨਾਂ ਗੱਲਾਂ ਤੇ ਖੁਸ਼ ਨਹੀਂ ਹੁੰਦਾ। ਪਰਮਾਤਮਾ ਨੇ ਖੁਸ਼ ਨਹੀਂ ਹੋਣਾ ਔਰ ਉਹ ਪਰਮਾਤਮਾ ਦੇ ਸਿਸਟਮ ਨੇ ਸਾਨੂੰ ਸਜ਼ਾ ਦੇਣੀ ਹੈ ਔਰ ਸਾਡਾ ਉਲਟਾ ਧਨ ਜਿਹੜਾ ਅਸੀਂ ਗੁਰੂ ਘਰ ਆਏ ਬੈਠੇ ਹਾਂ, ਭਗਤੀ ਕਰ ਰਹੇ ਹਾਂ, ਉਹ ਵੀ ਲੁੱਟ ਕੇ ਲੈ ਜਾਣਾ ਹੈ। ਕਿਹਨਾਂ ਨੇ ਲੁੱਟਣਾ? ਜਿਹੜੇ ਹੈ ਪੰਜ ਚੋਰ ਸਾਡੇ ਅੰਦਰ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਨਾਂ ਦਾ ਕੰਮ ਹੀ ਹੈ ਗੁਰੂ ਪਿਆਰਿਓ, ਇਹਨਾਂ ਦਾ ਕੰਮ ਹੈ ਕਿ ਸਾਡੀ ਕੀਤੀ ਹੋਈ ਭਗਤੀ ਨੂੰ ਲੁੱਟਣਾ ਔਰ ਸਾਡੇ ਗੁਰੂ ਪਿਆਰੇ ਆਪਸ ਵਿੱਚ ਝਗੜੇ ਕਰਾਉਣੇ, ਘਰਾਂ ਦੇ ਵਿੱਚ ਝਗੜੇ, ਕਲੇਸ਼, ਜਿਹੜੇ ਰੋਗ ਨੇ, ਇਹ ਕੀ ਹੈ? ਇਹ ਕੌਣ ਕਰਾ ਰਹੇ ਨੇ? ਸਾਨੂੰ ਡਰ ਲੱਗਣਾ, ਇਹ ਕੌਣ ਕਰਾ ਰਹੇ ਨੇ? ਇਹ ਇਹਨਾਂ ਦਾ ਕੰਮ ਹੈ ਗੁਰੂ ਪਿਆਰੇ। ਜਿਹੜੇ ਗੁਰਮੁਖ ਪਿਆਰੇ ਨੇ ਕਹਾਣੀ ਸਮਝ ਲਈ ਭਗਤੀ ਤੋਂ ਪਹਿਲਾਂ, ਉਹ ਭਗਤੀ ਦੇ ਵਿੱਚ ਪੂਰਾ ਉਤਰੇਗਾ, ਉਹ ਭਗਤੀ ਦੇ ਵਿੱਚ ਪੂਰਾ ਉਤਰ ਜਾਏਗਾ, ਉਹ ਆਪਣਾ ਜਨਮ ਮਰਨ ਖਤਮ ਕਰ ਲੇਗਾ। ਕਿਉਂ? ਉਹਨੇ ਗੁਰੂ ਦੀ ਗੱਲ ਮੰਨੀ, ਉਹ ਗੁਰੂ ਦਾ ਮਿੱਤਰ ਬਣ ਗਿਆ, ਉਹ ਦੋਸਤ ਬਣ ਗਿਆ। ਭਾਵ ਜਿਹਦੇ ਅਸੀਂ ਗੁਰੂ ਦੀ ਗੱਲ ਮੰਨਾਂਗੇ, ਅਸੀਂ ਉਹਦੇ ਚੰਗੇ ਬੱਚੇ ਹੋ ਜਾਵਾਂਗੇ, ਅਸੀਂ ਉਹਦੇ ਦੋਸਤ ਵੀ ਬਣ ਜਾਵਾਂਗੇ, ਅਸੀਂ ਉਹਦੇ ਮਿੱਤਰ ਵੀ ਬਣ ਜਾਵਾਂਗੇ। ਇਹ ਦਾਸ ਆਪਣੇ ਕੋਲੋਂ ਨਹੀਂ ਕਹਿ ਰਿਹਾ ਗੁਰੂ ਪਿਆਰਿਓ, ਦਾਸ ਆਪਣੇ ਕੋਲੋਂ ਨਹੀਂ ਕਹਿ ਰਿਹਾ। ਇੱਥੇ ਵੀ ਭਗਤ ਜਨ ਫਰਮਾਨ ਕਰ ਰਹੇ ਨੇ, ਭਗਤ ਜਨ ਭਗਤ ਕਬੀਰ ਜੀ ਫਰਮਾਨ ਕਰ ਰਹੇ ਨੇ ਕਿ ਭਾਈ ਤੂੰ ਜੇ ਆਹ ਗੱਲ ਮੰਨ ਲੈ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਕਿ ਮੈਥੋਂ ਸਾਰੇ ਚੰਗੇ ਨੇ, ਜਿੰਨੀਆਂ ਵੀ ਗਲਤੀਆਂ ਨੇ, ਜਿੰਨੀ ਵੀ ਬੁਰਾਈ ਹੈ, ਉਹ ਮੇਰੇ 'ਚ ਹੈ, ਉਹ ਮੇਰੇ 'ਚ ਹੈ ਗੁਰੂ ਪਿਆਰੇ। ਇੱਥੇ ਫਿਰ ਤੀਸਰੇ ਪਾਤਸ਼ਾਹ ਵੀ ਫਰਮਾਨ ਕਰਦੇ ਨੇ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਹੀ, ਮਾਇਆ ਮੋਹ ਭਰਮ ਭੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਅਸੀਂ ਗੁਰੂ ਪਿਆਰਿਓ ਇੰਨੇ ਔਗੁਣਾਂ ਦੇ ਭਰੇ ਹਾਂ, ਸਾਡੇ 'ਚ ਕੋਈ ਗੁਣ ਨਹੀਂ। ਦੇਖੋ ਮੇਰਾ ਮਾਲਕ ਫੇਰ ਵੀ ਦਿਆਲੂ ਹੈ, ਕਿਰਪਾਲੂ, ਫੇਰ ਵੀ ਕਹਿੰਦਾ ਜੇ ਤੂੰ ਇੱਕ ਸਟੈਪ ਵੀ ਚੱਲੇ, ਇੱਕ ਕਦਮ ਅੱਗੇ ਪੁੱਟੇ, ਕਿਹਦੇ ਵੱਲ? ਗੁਰੂ ਵੱਲ, ਤੂੰ ਆਪਣਾ ਕੋਸ਼ਿਸ਼ ਕਰੇ ਤਾਂ ਮੈਂ ਤੈਨੂੰ ਹਜ਼ਾਰਾਂ ਕਰੋੜਾਂ ਕਦਮ ਲੈਣ ਆ ਜਾਊਗਾ। ਹੁਣ ਪਹਿਲੇ ਮਿੱਤਰ ਦੀ ਗੱਲ ਕਰ ਰਿਹਾ ਸੀ, ਕਹਿੰਦਾ ਕਿ ਜੇ ਤੂੰ ਇਹ ਸਮਝ ਲੈ, ਆਪਣੇ ਆਪ 'ਚ ਇਹ ਗਾਥਾ ਸਮਝ ਲੈ ਕਿ ਨਹੀਂ ਮੈਂ ਚੰਗਾ ਨਹੀਂ। ਜੇ ਅਸੀਂ ਆਪਣੀਆਂ ਬੁਰਾਈਆਂ ਪਹਿਲਾਂ ਦੇਖਣ ਲੱਗ ਜਾਈਏ, ਅਸੀਂ ਦੂਜੇ ਦੀਆਂ ਬੁਰਾਈਆਂ ਦੇਖਦੇ ਹਾਂ, ਅਸੀਂ ਜੇ ਆਪਣੀਆਂ ਬੁਰਾਈਆਂ ਦੇਖਣ ਲੱਗ ਜਾਈਏ ਗੁਰੂ ਪਿਆਰਿਓ, ਤਾਂ ਗੁਰੂ ਪਿਆਰਿਓ ਜਦੋਂ ਆਪਣੀ ਬੁਰਾਈ ਦੇਖਾਂਗੇ ਨਾ, ਫਿਰ ਮੇਰੇ ਮਾਲਕ ਨੇ ਬੜੇ ਖੁਸ਼ ਹੋਣਾ, ਕਿਉਂਕਿ ਫਿਰ ਸਾਡਾ ਅੰਦਰ ਵੀ ਸਾਫ਼ ਹੋ ਜਾਏਗਾ।
ਗੁਰੂ ਸਾਹਿਬ ਫਰਮਾਨ ਕਰ ਰਹੇ ਨੇ, ਭਗਤ ਕਬੀਰ ਜੀ ਜੋ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਨੇ ਕਿ ਕਬੀਰ ਸਭ ਤੇ ਹਮ ਬੁਰੇ। ਧਿਆਨ ਨਾਲ ਸੁਣਨਾ ਗੁਰੂ ਪਿਆਰੇ, ਇੱਥੇ ਮਿੱਤਰ ਦੀ ਗੱਲ ਚੱਲਣੀ ਆ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਕਹਿੰਦਾ ਮੈਥੋਂ ਸਾਰੇ ਚੰਗੇ ਨੇ। ਪਹਿਲਾਂ ਗੱਲ ਤਾਂ ਪਹਿਲਾ ਵਿਚਾਰ ਕੀਤੇ ਕਿ ਮੈਂ ਬੁਰਾ ਹਾਂ, ਫੇਰ ਭਗਤ ਜੀ ਕਹਿ ਰਹੇ ਆ ਕਿ ਤੂੰ ਇਸ ਤਰ੍ਹਾਂ ਮੰਨ ਲੈ ਕਿ ਮੈਂ ਸਾਰਿਆਂ ਤੋਂ ਬੁਰਾ ਹਾਂ, ਮੈਂ ਚੰਗਾ ਨਹੀਂ। ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੁਝਿਆ ਮੀਤ ਹਮਾਰਾ ਸੋਏ। ਕਹਿੰਦਾ ਉਹ ਮੇਰਾ ਮਿੱਤਰ ਬਣ ਗਿਆ, ਮੈਂ ਇਹਨੂੰ ਆਪਣਾ ਮਿੱਤਰ ਬਣਾ ਲਊ, ਮੈਂ ਆਪਣੇ ਗਲੇ ਨਾਲ ਲਾ ਲਊ ਉਹਨੂੰ, ਜਿਹੜਾ ਮਨੁੱਖ ਆਹ ਮੇਰੀ ਗੱਲ ਮੰਨ ਲਏਗਾ। ਹੁਣ ਜੇ ਅਸੀਂ ਨਹੀਂ ਮੰਨੀ, ਹੁਣ ਸਾਡੀ ਆਦਤ ਹੈ ਸੰਸਾਰ ਦੇ ਵਿੱਚ ਕਿ ਅਸੀਂ ਗੁਰੂ ਪਿਆਰੇ ਗੁਰੂ ਘਰ ਆਉਂਦੇ ਹਾਂ, ਜੇ ਕੋਈ ਅੱਗੇ ਕਥਾ ਵਿਚਾਰਾਂ ਜਾਂ ਅਰਦਾਸਾਂ ਤੋਂ ਬਾਅਦ ਜੋ ਮੁੱਖ ਵਾਕ ਚੱਲ ਰਿਹਾ, ਅਸੀਂ ਉਹਨੂੰ ਧਿਆਨ ਨਾਲ ਸੁਣਦੇ ਹਾਂ। ਜੇ ਸੁਣ ਵੀ ਲਿਆ, ਉਹਨੂੰ ਮੰਨਦੇ ਨਹੀਂ। ਜੇ ਥੋੜ੍ਹਾ ਬੜਾ ਗੱਲ ਪੱਲੇ ਵੀ ਪੈ ਗਈ, ਫਿਰ ਉਹ 'ਤੇ ਅਮਲ ਨਹੀਂ ਕਰਦੇ। ਇੰਨੇ ਸਾਡੇ ਮਾੜੇ ਭਾਗ ਨੇ ਗੁਰੂ ਪਿਆਰਿਓ, ਜੋ ਕਿ ਮਾਲਕ ਨੇ, ਮੇਰੇ ਮਾਲਕ ਨੇ ਸਾਨੂੰ ਇੱਕ ਮੌਕਾ ਦਿੱਤਾ ਹੈ, ਸਾਨੂੰ ਇੱਕ ਵਾਰੀ ਦਿੱਤੀ ਹੈ ਕਿ ਬੰਦਿਆ ਤੇਰਾ ਵਕਤ ਹੈ, ਤੇਰੀ ਵਾਰੀ ਹੈ, ਤੂੰ ਇਸ ਟਾਈਮ ਆਹ ਪਰਹੇਜ਼ ਰੱਖ ਕੇ ਗੁਰੂ ਦੀ ਗੱਲ ਮੰਨ ਕੇ ਤੂੰ ਆਪਣਾ ਜਨਮ ਮਰਨ ਖਤਮ ਕਰ ਸਕਦਾ ਹੈ। ਕਿੰਨਾ ਸੋਹਣਾ ਮੌਕਾ ਦਿੱਤਾ ਹੈ, ਕਿੰਨਾ ਸੋਹਣਾ ਵਕਤ ਦਿੱਤਾ ਹੈ। 84 ਲੱਖ ਜੂਨੀਆਂ 'ਚ ਮੇਰੇ ਮਾਲਕ ਨੇ ਸਾਡੇ ਤੇ ਕਿਰਪਾ ਕੀਤੀ ਹੈ। ਸਾਡੇ ਦਾ ਮਤਲਬ ਇਹ ਇਨਸਾਨ ਤੇ ਕਿਰਪਾ ਕੀਤੀ ਹੈ, ਇਹਨੂੰ ਇੰਨੀ ਮੱਤ ਬੁੱਧੀ ਬਖਸ਼ੀ ਹੈ, ਇਹਨੂੰ ਬੰਦਾ ਬਣਾ ਕੇ ਇਹਨੂੰ ਸਭ ਕੁਛ ਦਾ ਗਿਆਨ ਇਹਦੇ ਝੋਲੀ ਪਾਤਾ, ਇਹਨੂੰ ਸਵਾਸਾਂ ਦੀ ਕੁੰਜੀ ਦੇਤੀ ਕਿ ਇਹ ਸਵਾਸ ਲੈ ਜਾ, ਇਹ ਸਵਾਸਾਂ ਦੇ ਨਾਲ ਤੂੰ ਮੈਨੂੰ ਯਾਦ ਕਰੇਂਗਾ, ਤੂੰ ਸੰਗਤ ਕਰੇਂਗਾ, ਤੇਰਾ ਜਨਮ ਮਰਨ ਖਤਮ ਹੋ ਜਾਏਗਾ, ਤੂੰ ਜੂਨੀਆਂ ਦੇ ਵਿੱਚ ਨਹੀਂ ਜਾਏਗਾ, ਤੂੰ ਜੂਨੀਆਂ ਦੇ ਵਿੱਚ ਨਹੀਂ ਜਾਏਗਾ। ਪਰ ਗੁਰੂ ਪਿਆਰੇ, ਇਹ ਗੱਲ ਸਾਡੇ ਸਮਝ ਨਹੀਂ ਆਉਂਦੀ, ਇਹ ਗੱਲ ਸਾਡੇ ਸਮਝ ਦੀ ਆਉਂਦੀ, ਸਮਝ ਤੋਂ ਬਾਹਰ ਹੋ ਜਾਂਦੀ ਹੈ। ਕਿਉਂ ਹੋ ਜਾਂਦੀ ਆ? ਕਿਉਂਕਿ ਸਾਡੇ ਵੱਸ ਦੀ ਵੀ ਗੱਲ ਨਹੀਂ ਹੈ ਗੁਰੂ ਪਿਆਰਿਓ। ਇਹ ਹੈ ਗੁਰੂ ਪਿਆਰਿਓ, ਪਿਤਾ ਪਰਮਾਤਮਾ ਦੀ ਹਰ ਕੀ ਕਥਾ, ਜਿਹਨੂੰ ਕਹਿੰਦੇ ਆ ਕਥਾ, ਹਰ ਕੀ ਕਥਾ, ਇੱਕ ਅਕੱਥ ਕਥਾ, ਇੱਕ ਹਰ ਕੀ ਕਥਾ ਹੈ। ਇਹ ਜੇ ਅਸੀਂ ਆਪਣੇ ਮਨ ਦੇ ਅੰਦਰ ਬਿਠਾ ਲਈਏ ਤਾਂ ਗੁਰੂ ਪਿਆਰਿਓ, ਜਿਹਨੇ ਪਰਹੇਜ਼ ਰੱਖ ਲਏ, ਉਹ ਭਗਤੀ ਘੱਟ ਹੋ ਜੂਗੀ, ਚੱਲ ਜੂਗਾ, ਸੰਗਤ ਘੱਟ ਕਰ ਲਓਗੇ, ਚੱਲ ਜੇਗਾ। ਜੇ ਪਰਹੇਜ਼ਾਂ ਤੇ ਪਹਿਰਾ ਦੇ ਲਿਆ ਤੇ ਤੇਰਾ ਜੀਵਨ ਸਫਲ ਹੋ ਜਾਏਗਾ, ਤੇਰਾ ਜਨਮ ਮਰਨ ਖਤਮ ਹੋ ਜਾਏਗਾ ਗੁਰੂ ਪਿਆਰਿਓ। ਫਿਰ ਅਸੀਂ ਜਿਹੜਾ ਸਾਡਾ ਅਸਲੀ ਮਕਸਦ ਹੈ, ਉਹ ਸਾਡਾ ਪੂਰਾ ਹੋ ਜਾਵੇ। ਹੁਣ ਇੱਥੋਂ ਤੱਕ ਹੈ ਗੁਰੂ ਪਿਆਰੇ, ਸਾਨੂੰ ਸਾਡੇ ਮਕਸਦ ਦਾ ਹੀ ਪਤਾ ਹੀ ਨਹੀਂ, ਸਾਡਾ ਅਸਲੀ ਕੰਮ ਦਾ ਹੀ ਪਤਾ ਹੀ ਨਹੀਂ, ਸਾਡਾ ਪਹਿਲਾ ਕੰਮ ਕੀ ਹੈ ਪਤਾ ਨਹੀਂ, ਅਸੀਂ ਕਰਨ ਕੀ ਆਏ ਹਾਂ ਸਾਨੂੰ ਉਹ ਪਤਾ ਨਹੀਂ, ਅਸੀਂ ਕਿੱਥੋਂ ਆਏ ਹਾਂ ਸਾਨੂੰ ਉਹ ਪਤਾ ਨਹੀਂ ਹੈ, ਅਸੀਂ ਕਾਹਦੇ ਵਾਸਤੇ ਆਏ ਹਾਂ ਸਾਨੂੰ ਉਹ ਪਤਾ ਨਹੀਂ ਹੈ, ਕਿਉਂ ਮੇਰੇ ਮਾਲਕ ਨੇ ਸਾਨੂੰ ਸਵਾਸ ਦੇ ਕੇ ਭੇਜਿਆ, ਸਾਡਾ ਪਹਿਲਾ ਕੰਮ ਕੀ ਹੈ ਉਹ ਸਾਨੂੰ ਪਤਾ ਨਹੀਂ। ਹਾਂ, ਸਾਨੂੰ ਗੁਰੂ ਪਿਆਰੇ ਆਹ ਕੰਮਾਂ ਦਾ ਪਤਾ ਹੈ ਕਿ ਅਸੀਂ ਤਾਂ ਆਪਣੇ ਪਰਿਵਾਰ ਪਾਲਣ ਆਏ ਹਾਂ, ਅਸੀਂ ਨੌਕਰੀਆਂ ਕਰਨ ਆਏ ਹਾਂ, ਵੀ ਧਨ ਇਕੱਠਾ ਕਰਨ ਆਏ ਹਾਂ। ਠੀਕ ਆ, ਇਹ ਜ਼ਰੂਰੀ ਨੇ, ਇਹ ਵੀ ਪਰਿਵਾਰ ਪਾਲਣੇ ਜ਼ਰੂਰੀ ਨੇ। ਗੁਰੂ ਸਾਹਿਬ ਨੇ ਕਿਤੇ ਮਨ੍ਹਾ ਨਹੀਂ ਕੀਤਾ ਕਿ ਤੂੰ ਪਰਿਵਾਰ ਨਾ ਪਾਲ, ਪਰਿਵਾਰ ਦੇ ਵਿੱਚ ਨਾ ਰਹਿ। ਉਹ ਗ੍ਰਹਿਸਤੀ ਨੂੰ ਗੁਰੂ ਪਿਆਰਿਓ ਪਹਿਲ ਦਿੱਤੀ ਹੈ ਮੇਰੇ ਮਾਲਕ ਨੇ, ਔਰ ਧੰਦੇ ਕਰਨ ਵਾਸਤੇ ਵੀ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਿੱਖਿਆ ਦੇ ਰਿਹਾ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿੰਦਾ ਤੂੰ ਤੇ ਆਪਣੇ ਕੰਮ ਕਰਨੇ ਨੇ, ਤੂੰ ਇੱਕ ਤਰੀਕਾ ਸਮਝ ਲੈ, ਇੱਕ ਜੁਗਤੀ ਸਮਝ ਲੈ। ਜੁਗਤੀ ਕਿਹੜੀ ਹੈ? ਜੋ ਆਪਾਂ ਗੁਰੂ ਪਿਆਰੇ ਕਰ ਰਹੇ ਹਾਂ, ਜੋ ਆਪਾਂ ਇੱਥੇ ਬੈਠ ਕੇ ਪਿਤਾ ਪਰਮਾਤਮਾ ਦੇ ਸਾਹਮਣੇ ਬੈਠ ਕੇ ਆਪਾਂ ਉਹ ਜੁਗਤੀ ਅਪਣਾ ਰਹੇ ਹਾਂ। ਕਿਹੜੀ ਹੈ? ਮੁਖ ਤੋਂ ਅਸੀਂ ਉਚਾਰ ਰਹੇ ਹਾਂ ਵਾਹਿਗੁਰੂ ਵਾਹਿਗੁਰੂ। ਇਹ ਅਸੀਂ ਉਚਾਰਦੇ ਉਚਾਰਦੇ ਆਪਣੇ ਘਰਾਂ ਦੇ ਵਿੱਚ ਸਾਰੇ ਕੰਮ ਧੰਦੇ ਕਰ ਸਕਦੇ ਹਾਂ। ਕਿਉਂ? ਹੱਥਾਂ ਨਾਲ ਅਸੀਂ ਕੰਮ ਕਰਨਾ ਹੈ। ਜੇ ਕਿਤੇ ਦੂਰ ਕਿਤੇ ਡਿਊਟੀ ਤੇ ਜਾਣਾ, ਪੈਰਾਂ ਨਾਲ ਚੱਲ ਕੇ ਜਾਣਾ ਹੈ। ਗੁਰੂ ਪਿਆਰਿਓ, ਇਹ ਦੱਸੋ, ਜੇ ਅਸੀਂ ਆਪਣੇ ਮੋਟਰਸਾਈਕਲ, ਕਿਸੇ ਗੱਡੀ ਤੇ ਆਪਣੇ ਧੰਦੇ ਤੇ ਜਾ ਰਹੇ ਹਾਂ, ਕੰਮ ਤੇ ਜਾ ਰਹੇ ਹਾਂ, ਨੌਕਰੀ ਤੇ ਜਾ ਰਹੇ ਹਾਂ, ਕਿ ਸਾਡੀ ਜਿਹੜੀ ਜੀਭ ਆ ਉਹਦਾ ਕੀ ਕੰਮ ਆ? ਉਹਦਾ ਤਾਂ ਕੰਮ ਇਹੀ ਹੈ ਨਾ ਗੁਰੂ ਪਿਆਰਿਓ ਕਿ ਉਹ ਮੁਖ ਤੋਂ ਉਚਾਰੀ ਜਾਏ ਵਾਹਿਗੁਰੂ ਵਾਹਿਗੁਰੂ। ਹੁਣ ਘਰਾਂ 'ਚ ਜਿਹੜੀਆਂ ਭੈਣਾਂ ਨੇ ਸਾਡੀਆਂ, ਘਰਾਂ ਦੇ ਵਿੱਚ ਜਿਹੜੇ ਆਪਣੇ ਘਰਾਂ ਦੇ ਕੰਮ ਕਰਦੀਆਂ ਨੇ, ਰਸੋਈ ਦੇ ਕੰਮ ਕਰਦੀਆਂ ਨੇ, ਉਹ ਹੱਥਾਂ ਪੈਰਾਂ ਨਾਲ ਕੰਮ ਕਰਦੀਆਂ ਨੇ। ਹੱਥਾਂ ਦੇ ਨਾਲ ਆਟਾ ਗੁੰਨ੍ਹਣਾ, ਸਬਜ਼ੀ ਕੱਟਣੀ, ਬਣਾਉਣੀ ਔਰ ਪ੍ਰਸਾਦੇ ਤਿਆਰ ਕਰਨੇ ਤੇ ਹੋਰ ਜਲ ਪਾਣੀ ਜੋ ਵੀ ਹੈ ਜ਼ਰੂਰਤ ਉਹ ਤਿਆਰ ਕਰਨਾ। ਉਹਦੇ ਵਿੱਚ ਦੱਸੋ ਗੁਰੂ ਪਿਆਰਿਓ, ਉੱਥੇ ਮਾਲਕ ਨੇ ਕਦੇ ਨਹੀਂ ਕਿਹਾ ਤੂੰ ਚੁੱਪ ਹੋ ਕੇ ਕਰੀ ਜਾ। ਵੈਸੇ ਵੀ ਸਾਡਾ ਮਨ ਚੁੱਪ ਹੁੰਦਾ ਨਹੀਂ ਹੈ ਗੁਰੂ ਪਿਆਰਿਓ, ਇਹਨੇ ਕੁਛ ਨਾ ਕੁਛ ਤਾਂ ਬੋਲਣਾ ਹੈ, ਤਾਂ ਅਸੀਂ ਕਿਉਂ ਨਾ ਫਿਰ ਕੋਈ ਚੰਗੇ ਬੋਲ ਬੋਲੀਏ। ਜੇ ਰਸੋਈਆਂ 'ਚ ਘਰਾਂ 'ਚ ਕੰਮ ਕਰ ਰਹੇ ਹਾਂ ਤਾਂ ਸਾਡੇ ਮੁਖ ਤੋਂ ਇਹ ਨਿਕਲ ਜੇ ਕਿ ਵਾਹਿਗੁਰੂ ਵਾਹਿਗੁਰੂ। ਇੱਥੇ ਭਗਤ ਜਨ ਫਰਮਾਨ ਕਰ ਰਹੇ ਨੇ, ਹਾਥ ਪੈਰ ਸਭ ਕੰਮ ਕਰ, ਹੁਣ ਕੀ ਕਹਿ ਰਿਹਾ? ਹਾਥ ਪੈਰ ਸਭ ਕੰਮ ਕਰ। ਕਹਿੰਦਾ ਸਾਰੇ ਕੰਮ ਕਰ ਹੱਥਾਂ ਪੈਰਾਂ ਨਾਲ, ਤੈਨੂੰ ਕੰਮ ਵਾਸਤੇ ਮੈਂ ਨਹੀਂ ਰੋਕ ਰਿਹਾ ਬੰਦਿਆ, ਤੂੰ ਕੰਮ ਕਰ, ਹਾਥ ਪੈਰ ਸਭ ਕੰਮ ਕਰ, ਪਰ ਅਗਲੀ ਜਿਹੜੀ ਤੁਕ ਉਹ ਸਮਝ ਲੈ ਕਿ ਚੀਤ ਨਿਰੰਜਨ ਨਾਲ, ਚਿੱਤ ਤੂੰ ਮਾਲਕ ਦੇ ਚਰਨਾਂ ਦੇ ਵਿੱਚ ਜੋੜ ਕੇ ਰੱਖ। ਜੇ ਘਰਾਂ ਦੇ ਵਿੱਚ ਆਪਾਂ ਇਹ ਕੰਮ ਕਰਾਂਗੇ ਨਾ ਗੁਰੂ ਪਿਆਰਿਓ, ਖਾਸ ਕਰਕੇ ਮੇਰੀਆਂ ਮਾਤਾ ਭੈਣਾਂ, ਤਾਂ ਗੁਰੂ ਪਿਆਰਿਓ ਘਰਾਂ 'ਚ ਜਿਹੜਾ ਲੰਗਰ ਤਿਆਰ ਕੀਤਾ ਉਹ ਪ੍ਰਸਾਦ ਬਣ ਜਾਣਾ, ਪ੍ਰਸਾਦ, ਉਹ ਪ੍ਰਸਾਦ ਬਣ ਜਾਣਾ। ਤਾਂ ਗੁਰੂ ਪਿਆਰੇ ਕਿਉਂ ਨਹੀਂ ਅਸੀਂ ਕੋਸ਼ਿਸ਼ ਕਰਦੇ? ਇਹ ਕੁਛ ਗੁੱਝੇ ਭੇਦ ਨੇ ਗੁਰੂ ਪਿਆਰੇ ਜੋ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਨੇ ਗੁਰਬਾਣੀ ਦੇ ਅੰਦਰ। ਅਸੀਂ ਕੀ ਹੈ ਗੁਰੂ ਪਿਆਰਿਓ, ਪੜ੍ਹ ਪੜ੍ਹ ਕੇ ਅੱਗੇ ਨਿਕਲ ਜਾਂਦੇ ਹਾਂ, ਉਹ 'ਤੇ ਵਿਚਾਰ ਨਹੀਂ ਕੀਤੀ। ਹੁਣ ਪਾਤਸ਼ਾਹ ਫਰਮਾ ਰਹੇ ਨੇ, ਨਾਨਕ ਫਿੱਕੈ ਬੋਲੀਐ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸੱਦੀਏ ਫਿੱਕੇ ਫਿੱਕੀ ਸੋਏ। ਹੁਣ ਇਹ ਕੀ ਕਹਿ ਰਿਹਾ ਮੇਰਾ ਮਾਲਕ ਕਿ ਤੂੰ ਜੇ ਫਿੱਕੇ ਬੋਲ ਬੋਲੇਗਾ, ਰੁੱਖੇ ਵਚਨ ਕਿਸੇ ਨੂੰ ਬੋਲੇਗਾ, ਤੇਰਾ ਸਾਰਾ ਤਨ ਮਨ ਫਿੱਕਾ ਹੋ ਜਾਏਗਾ। ਭਾਵ ਤੇਰੇ ਅੰਦਰੋਂ ਝੱਗ ਨਿਕਲੇਗੀ, ਤੇਰੇ ਅੰਦਰੋਂ ਕ੍ਰੋਧ ਉੱਠੇਗਾ, ਤੇਰੇ ਅੰਦਰ ਗੁਰੂ ਪਿਆਰਿਓ ਇੰਨਾ ਗੁੱਸਾ ਆਏਗਾ। ਇਹ ਹੁਣ ਜਿਹੜੇ ਪੰਜ ਨੇ ਇਹ ਇੱਕ ਇੱਕ ਕਰਕੇ ਆਉਂਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਇਕੱਠੇ ਨਹੀਂ ਆਉਂਦੇ। ਹੁਣ ਜਦੋਂ ਅਸੀਂ ਗੁੱਸਾ ਕਰਾਂਗੇ ਉਦੋਂ ਕੌਣ ਆ ਗਿਆ? ਕ੍ਰੋਧ ਆ ਗਿਆ ਸਾਡੇ। ਇਹ ਸਮਝ ਲਓ ਕਿ ਉਹਨਾਂ ਪੰਜਾਂ ਚੋਂ ਸਾਡੇ ਤੇ ਇੱਕ ਆ ਗਿਆ। ਅਸੀਂ ਉਦੋਂ 1-2 ਮਿੰਟ ਸਮਝਣਾ ਹੈ ਕਹਾਣੀ ਨੂੰ। ਜੇ ਅਸੀਂ ਕੰਟਰੋਲ ਕਰ ਰਹੇ ਆਪਣੇ ਗੁੱਸੇ ਤੇ, ਤਾਂ ਗੁਰੂ ਪਿਆਰੇ 1-2 ਮਿੰਟ ਦੇ ਵਿੱਚ ਹੀ ਬਹੁਤ ਵੱਡੀ ਘਟਨਾ ਹੁੰਦੀ ਹੁੰਦੀ ਬਚ ਜੇਗੀ ਘਰ ਦੇ ਵਿੱਚ। ਨਹੀਂ ਤਾਂ ਆਪਾਂ ਦੇਖਦੇ ਹਾਂ ਘਰਾਂ ਦੇ ਵਿੱਚ ਗੁਰੂ ਪਿਆਰੇ ਥੋੜ੍ਹੇ ਜਿਹੇ ਗੁੱਸੇ ਕਾਰਨ ਕਿੱਥੇ ਤੱਕ ਲੜਾਈ ਝਗੜੇ ਪਹੁੰਚ ਜਾਂਦੇ ਨੇ। ਜੇ ਅਸੀਂ ਇਹ ਗੁਰੂ ਦੀ ਗੱਲ ਮੰਨ ਕੇ ਇਹ ਚੀਜ਼ ਸਮਝ ਲਈ ਕਿ ਨਹੀਂ ਨਹੀਂ, ਇਹ ਸਾਡਾ ਝਗੜਾ ਨਹੀਂ ਹੈ, ਕਹੇ ਕਬੀਰ ਪੰਚੋਂ ਕਾ ਝਗੜਾ, ਝਗੜਤ ਜਨਮ ਗਵਾਇਆ। ਹੁਣ ਇੱਥੇ ਮਾਲਕ ਕਹਿ ਰਿਹਾ ਕਿ ਭਾਈ ਤੂੰ ਜਿਹੜੇ ਮਨੁੱਖ ਇਸ ਲੋਕ ਦੇ ਵਿੱਚ ਰੁੱਖਾ ਬੋਲ ਬੋਲਦੇ ਨੇ, ਰੁੱਖੇ ਰੁੱਖੇ ਬਚਨ ਬੋਲਦੇ ਨੇ, ਉਹ ਗੁਰੂ ਪਿਆਰੇ, ਉਹ ਦੇਖੋ ਮਨੁੱਖ ਜ਼ਿੰਦਗੀ ਆਪ ਸੰਸਾਰ ਦੇ ਵਿੱਚ ਦੋ ਤਰੀਕੇ ਨਾਲ ਯਾਦ ਕਰਦੇ ਨੇ। ਇੱਕ ਤਾਂ ਆਪਾਂ ਉਹ ਮਨੁੱਖ ਨੂੰ ਕਹਿੰਦੇ ਨਾ ਨਾ ਇਹਨੂੰ ਨਾ ਛੇੜੋ, ਇਹ ਤਾਂ ਬੜਾ ਭੈੜਾ ਯਾਰ, ਇਹ ਤਾਂ ਬਹੁਤ ਜ਼ਿਆਦਾ ਪਤਾ ਨਹੀਂ ਕੀ ਬੋਲ ਦੇਗਾ ਮੁੱਖ ਤੇ।
ਇਹ ਕਹਿੰਦੇ ਨਾ ਸੰਸਾਰ ਦੇ ਵਿੱਚ ਅਸੀਂ ਉਹ ਤੋਂ ਪਾਸਾ ਵੱਟ ਜਾਂਦੇ। ਇਹ ਤਾਂ ਲੋਕ ਦੇ ਵਿੱਚ ਲੋਕ ਦੀ ਗੱਲ ਹੈ, ਪਰ ਪਰਲੋਕ ਦੇ ਵਿੱਚ ਇਹਦਾ ਬਹੁਤ ਵੱਡੀ ਸਜ਼ਾ ਮਿਲੇਗੀ ਅੱਗੇ ਚੱਲ ਕੇ, ਬਹੁਤ ਵੱਡੀ ਸਜ਼ਾ ਮਿਲੇਗੀ। ਔਰ ਅਸੀਂ ਆਪਣਾ ਜਨਮ ਮਰਨ ਜਿਹੜਾ ਸਫਲ ਕਰਨਾ ਹੈ, ਜਿਹੜਾ ਸਾਡਾ ਅਸਲੀ ਮਕਸਦ ਹੈ, ਉਹ ਵੀ ਨਹੀਂ ਸਾਡਾ ਪੂਰਾ ਹੋਣਾ। ਫੇਰ ਅਸੀਂ 84 ਲੱਖ ਜੂਨੀਆਂ 'ਚ ਚੱਲ ਜਾਂਗੇ, ਫੇਰ ਅਸੀਂ 84 ਲੱਖ ਜੂਨੀਆਂ 'ਚ ਚੱਲ ਜਾਂਗੇ। ਅੱਗੇ ਪੰਕਤੀ ਆਪਾਂ ਨੂੰ ਗੁਰੂ ਸਾਹਿਬ ਫਰਮਾ ਰਹੇ ਨੇ, ਫਿੱਕਾ ਦਰਗਹਿ ਸੁੱਟੀਐ ਮੂੰਹ ਥੁੱਕਾ ਫਿੱਕੇ ਪਾਏ। ਇਹ ਸਜ਼ਾ ਦੇਣਗੇ ਉੱਥੇ। ਕੌਣ ਸਜ਼ਾ ਦਊਗਾ? ਪਿਤਾ ਪਰਮਾਤਮਾ ਕਿਸੇ ਨੂੰ ਸਜ਼ਾ ਨਹੀਂ ਦਿੰਦਾ, ਕਿਸੇ ਕਿਸੇ ਨੂੰ ਜੂਨੀਆਂ 'ਚ ਨਹੀਂ ਭੇਜਦਾ, ਕਿਸੇ ਨੂੰ ਮਾੜੇ ਬੋਲ ਨਹੀਂ ਬੋਲਦਾ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਉਹ ਕਿਸੇ ਨੂੰ ਨਹੀਂ ਕਹਿੰਦਾ। ਪਰ ਉਹਦਾ ਸਿਸਟਮ ਆ ਜਿਹੜਾ, ਉਹਨੇ ਸਾਨੂੰ ਫੜਨਾ, ਉਹਨੇ ਸਾਨੂੰ ਸਜ਼ਾ ਦੇਣੀ ਹੈ। ਉਹਦਾ ਸਿਸਟਮ ਕਿਹੜਾ ਹੈ? ਜਮਰਾਜ ਹੈ, ਕਾਲ ਹੈ, ਮਾਇਆ ਹੈ, ਆਪਣੇ ਕੀ ਕਹਿੰਦੇ ਨੇ, ਚਤਰ ਤੇ ਗੁਪਤ ਹੈ। ਇਹ ਪੰਜ ਚੋਰ ਨੇ। ਇਹ ਸਿਸਟਮ ਨੇ ਸਾਨੂੰ ਸਜ਼ਾ ਦੇਣੀ ਹੈ ਗੁਰੂ ਪਿਆਰਿਓ। ਗੁਰਬਾਣੀ ਸਹੀ ਕਹਿ ਰਹੀ ਹੈ ਗੁਰੂ ਪਿਆਰਿਓ, ਗਲਤ ਨਹੀਂ ਕਹਿ ਰਹੀ। ਫਿੱਕਾ ਦਰਗਹਿ ਸੁੱਟੀਏ ਮੂੰਹ ਥੁੱਕਾਂ ਫਿੱਕੇ ਪਾਏ। ਕਹਿੰਦਾ ਮੂੰਹ ਦੇ ਵਿੱਚ ਥੁੱਕਣਗੇ ਗੁਰੂ ਪਿਆਰੇ, ਸਿੱਟ ਕੇ ਤੇਰੇ ਮੂੰਹ ਤੇ। ਹੁਣ ਬਹੁਤ ਸਾਰੇ ਜੀਵ ਕਹਿਣਗੇ ਸਾਡਾ ਮੂੰਹ ਤਾਂ ਇੱਥੇ ਰਹਿ ਜਾਣਾ, ਸਾਡਾ ਸਰੀਰ ਇੱਥੇ ਰਹਿ ਜਾਣਾ, ਉਹ ਕਿਹੜਾ ਹੋ ਗਿਆ, ਉਹ ਕਿਹੜਾ ਮੂੰਹ ਆ ਉੱਥੇ? ਗੁਰੂ ਪਿਆਰਿਓ, ਸਾਡੀਆਂ ਆਹ ਦੋ ਦੇਹੀਆਂ ਨੇ, ਇੱਕ ਦੇਹੀ ਹੈ, ਇੱਕ ਵਿਦੇਹੀ ਹੈ। ਜਿਹੜੀ ਉੱਥੇ ਜਾਣੀ ਆ ਉਹ ਕੰਚਨ ਦੇਹੀ ਹੈ ਗੁਰੂ ਪਿਆਰਿਓ, ਉਹ ਸੇਮ ਦੇਹੀ ਹੈ ਗੁਰੂ ਪਿਆਰਿਓ। ਕਿਤੇ ਦੇਖਿਓ ਭਗਤੀ ਤੇ ਬੈਠ ਕੇ, ਕਿਤੇ ਤੁਹਾਡੀ ਸੇਮ ਦੀ ਸੇਮ ਬੋਡੀ ਤੁਹਾਡੇ ਸਾਹਮਣੇ ਆ ਜਾਏਗੀ। ਉਹ ਬੋਡੀ ਨੇ, ਉਹ ਤੁਹਾਡੀ ਦੇਹੀ ਨੇ ਅੱਗੇ ਜਾਣਾ ਗੁਰੂ ਪਿਆਰਿਓ, ਉਹਨੇ ਪੂਰੀ ਪੀੜਾ ਸਹਿਨ ਕਰਨੀ ਹੈ। ਜੇ ਅਸੀਂ ਚੰਗੇ ਕੰਮ ਕੀਤੇ, ਉਹਨੇ ਆਨੰਦ ਲੈਣਾ ਉੱਥੇ ਬੈਠ ਕੇ। ਜੇ ਅਸੀਂ ਫਿੱਕੇ ਬੋਲ ਬੋਲਦੇ ਹਾਂ, ਫਿਰ ਇੱਥੇ ਫਿੱਕੇ ਬੋਲਣ ਦੀ ਸਜ਼ਾ ਮੇਰਾ ਮਾਲਕ ਕਹਿ ਰਹੇ ਹੈ, ਦਰਗਾਹ ਦੇ ਵਿੱਚ ਤੇਰੇ ਮੂੰਹ ਦੇ ਵਿੱਚ ਥੁੱਕਾਂ ਪੈਣਗੀਆਂ, ਫਟਕਾਰਾਂ ਪੈਣਗੀਆਂ ਤੈਨੂੰ ਬੰਦਿਆ, ਤੂੰ ਗੱਲ ਸਮਝਣ ਦੀ ਕੋਸ਼ਿਸ਼ ਕਰ ਲੈ, ਤੈਨੂੰ ਫਟਕਾਰਾਂ ਪੈਣਗੀਆਂ। ਫਿੱਕਾ ਮੂਰਖ ਆਖੀਏ ਭਾਣਾ ਲੈ ਸਜ਼ਾ। ਤੂੰ ਫਿੱਕੇ ਇੱਥੇ ਬੋਲ ਬੋਲੀ ਜਾਣਾ, ਕਿਸੇ ਦੀ ਗੱਲ ਸੁਣਦਾ ਨਹੀਂ, ਸੰਗਤ ਕਰਦਾ ਨਹੀਂ, ਗੁਰੂ ਘਰ ਆਉਂਦਾ ਨਹੀਂ, ਤਾਂ ਤੂੰ ਫਿੱਕੇ ਹੀ ਬੋਲ ਬੋਲਣੇ। ਜੇ ਤੂੰ ਫਿੱਕੇ ਬੋਲ ਇਸ ਤਰ੍ਹਾਂ ਹੀ ਬੋਲਦਾ ਰਿਹਾ, ਫਿਰ ਇਹ ਜਿਹੜਾ ਤੇਰਾ ਭਾਣਾ ਹੈ, ਜਿਹੜੇ ਛੋਟੀ ਛੋਟੀ ਗੱਲਾਂ ਨੇ ਜਿਹੜੀਆਂ ਤੂੰ ਪਰਹੇਜ਼ ਨਹੀਂ ਕੀਤੇ, ਇਹਦੇ ਕਰਕੇ ਤੈਨੂੰ ਭਾਣਾ ਲੈ ਸਜ਼ਾਏ, ਫਿਰ ਤੈਨੂੰ ਉੱਥੇ ਸਜ਼ਾ ਮਿਲੇਗੀ। ਇੱਥੋਂ ਤੱਕ ਵੀ ਗੁਰੂ ਸਾਹਿਬ ਵਿਆਖਿਆ ਦੇ ਅੰਦਰ ਫਰਮਾ ਰਹੇ ਨੇ ਕਿ ਹੇ ਬੰਦਿਆ, ਤੇਰੇ ਜੁੱਤੀਆਂ ਪੈਣਗੀਆਂ, ਤੇਰੇ ਦਰਗਾਹ ਦੇ ਵਿੱਚ ਤੇ ਜੁੱਤੀਆਂ ਪੈਣਗੀਆਂ, ਤੇਰੀ ਬੇਇੱਜ਼ਤੀ ਹੋਊਗੀ, ਬੇਪਤੀ ਕੀਤੀ ਜਾਏਗੀ ਤੇਰੀ। ਕਿਹਨੂੰ ਕਹਿ ਰਿਹਾ? ਗੁਰੂ ਪਿਆਰਿਓ, ਗੱਲ ਆਪਣੀ ਚੱਲ ਰਹੀ ਹੈ, ਕਿਸੇ ਦੇ ਹੋਰ ਦੀ ਨਹੀਂ ਚੱਲ ਰਹੀ, ਗੱਲ ਬੰਦੇ ਦੀ ਚੱਲ ਰਹੀ ਹੈ। ਤੇ ਕਿਉਂ ਨਾ ਅਸੀਂ ਸਮਝਣ ਦੀ ਕੋਸ਼ਿਸ਼ ਕਰੀਏ, ਕਿਉਂ ਅਸੀਂ ਆਪਣੇ ਘਰ ਜਾਈਏ ਗੁਰੂ ਪਿਆਰੇ, ਚੰਗੀ ਚੰਗੀ ਤਰ੍ਹਾਂ ਪੱਤ ਲੈ ਕੇ ਜਾਈਏ, ਚੰਗੀ ਆਪਣੀ ਇੱਜ਼ਤ ਲੈ ਕੇ ਜਾਈਏ, ਗੁਰੂ ਦੀ ਗੱਲ ਮੰਨੀਏ, ਸੰਗਤ ਕਰੀਏ, ਸੰਗਤ ਦੇ ਵਿੱਚ ਆਈਏ, ਬੈਠ ਕੇ ਵਿਚਾਰਾਂ ਸੁਣੀਏ, ਕੀ ਮੁੱਲ ਲੱਗਦਾ ਸਾਡਾ। ਇੱਕ ਸਰੀਰ ਨੂੰ ਬਿਠਾਉਣਾ ਹੀ ਆ ਆ ਕੇ, ਤਾਂ ਸੰਗਤ ਘੜੀਆਂ ਦੋ ਘੜੀਆਂ ਕੀਤੀ ਗੁਰੂ ਪਿਆਰਿਓ, ਇਹ ਸਾਡੇ ਬਹੁਤ ਕੰਮ ਆਏਗੀ। ਇਹ ਅੱਜ ਨਹੀਂ ਸਾਨੂੰ ਪਤਾ ਲੱਗਦਾ, ਲੇਕਿਨ ਸਾਡਾ ਇਹ ਰਸਤਾ, ਇਹ ਸਮਝ ਲਓ ਕਿ ਉਹ ਰਸਤਾ ਤਿਆਰ ਹੋ ਰਿਹਾ ਹੈ, ਲਿਵ ਦਾ ਰਸਤਾ, ਜਿੱਥੇ ਮਹਾਂਪੁਰਸ਼, ਸਾਧੂ ਜਨ, ਮਹਾਤਮਾ ਜਨ ਉਹ ਰਸਤੇ ਵਿੱਚ ਦੀ ਜਾਂਦੇ ਨੇ। ਗੁਰੂ ਪਿਆਰੇ, ਉਹ ਰਸਤੇ ਦੇ ਵਿੱਚ ਕੋਈ ਤਕਲੀਫ ਨਹੀਂ ਹੋਣੀ, ਲਿਵ ਦੇ ਰਸਤੇ। ਜੇ ਅਸੀਂ ਨਹੀਂ ਇਹ ਗੱਲ ਮੰਨੀ ਤਾਂ ਸਾਡੇ ਵਾਸਤੇ ਧਾਤ ਦਾ ਰਸਤਾ ਤਿਆਰ ਹੈ, ਉੱਥੇ ਤਾਂ ਫਿਰ ਆਹ ਗੱਲਾਂ ਨੇ। ਤਾਂ ਆਓ ਗੁਰੂ ਪਿਆਰੇ, ਹੁਣ ਆਪਣਾ ਕੋਲ ਸਮਾਂ ਹੋ ਗਿਆ, ਮੇਰਾ ਮਾਲਕ ਕਿਰਪਾ ਕਰੇ ਤੇ ਇੰਨੀਆਂ ਕੁ ਵਿਚਾਰਾਂ ਜੋ ਮੇਰੇ ਮਾਲਕ ਨੇ ਕਰਾਈਆਂ ਨੇ, ਭੁੱਲਾਂ ਚੁੱਕਾਂ ਸਤਿਗੁਰੂ ਅਕਾਲ ਪੁਰਖ ਪਿਤਾ ਪਰਮਾਤਮਾ ਬਖਸ਼ਣਹਾਰਾ ਬਖਸ਼ ਦੇਣਾ ਜੀ, ਔਰ ਸੰਗਤ ਬਖਸ਼ਣਾ, ਸੰਗਤ ਨੂੰ ਬਹੁਤ ਵੱਡਾ ਦਰਜਾ ਦਿੱਤਾ ਹੈ ਤੇ ਸੰਗਤ ਬਖਸ਼ਣਹਾਰਾ ਬਖਸ਼ ਦੇਣਾ ਜੀ, ਭੁੱਲਾਂ ਨਾ ਚਿਤਾਰਨੀਆਂ ਗੁਰੂ ਪਿਆਰਿਓ। ਸਤਿਗੁਰ ਮਿਹਰਾਂ ਬਖਸ਼ਣ, ਸਾਰੀ ਸੰਗਤ ਦਾ ਕਦਮ ਚੱਲਿਆ ਲੇਖੇ ਲਾਵੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਨਾਮ ਦੀਆਂ ਦਾਤਾਂ, ਹਰ ਰਸ ਦੀਆਂ ਦਾਤਾਂ ਨਾਲ ਝੋਲੀਆਂ ਭਰੇ ਮਾਲਕ, ਮਿਹਰਾਂ ਬਖਸ਼ੇ, ਘਰਾਂ 'ਚ ਸੁੱਖ ਸ਼ਾਂਤੀ, ਲੜਾਈਆਂ ਝਗੜਿਆਂ ਤੋਂ ਮੇਰਾ ਮਾਲਕ ਕਿਰਪਾ ਕਰੇ ਕਿ ਸਾਨੂੰ ਮੱਤ ਆ ਜੇ ਕਿ ਸਾਡੀ ਲੜਾਈ ਨਹੀਂ, ਔਰ ਨਗਰ ਖੇੜੇ 'ਚ ਸੁੱਖ ਸ਼ਾਂਤੀ ਬਖਸ਼ੇ, ਕਮਾਈਆਂ 'ਚ ਬਰਕਤਾਂ ਪਾਵੇ, ਗੁਰੂ ਘਰ ਦੀ ਚੜ੍ਹਦੀ ਕਲਾ ਰੱਖੇ ਜੀ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।